ਚਲੋ, ਚਲੋ ਹੁਣ।
ਆ ਰਾਤ ਦੇ 2 ਵਜੇ ਆ। ਆਹ ਵੇਖੋ ਪੰਜਾਬ ਸਰਕਾਰ ਦੀ ਕਾਰਸਤਾਨੀ। ਆਹ ਮਸ਼ੀਨਾਂ ਸਾਨੂੰ ਵੇਖ ਕੇ ਇੱਥੋਂ ਬਾਹਰ ਨਿਕਲ ਰਹੀਆਂ। ਆਹ ਵੇਖੋ ਪੰਜਾਬ ਸਰਕਾਰ, ਭਗਵੰਤ ਮਾਨ ਜੀ, ਤੁਹਾਡਾ ਗੁੰਡਾ ਰਾਜ। ਆਹ ਦਰਿਆ ਵਾ ਅਗੰਮਪੁਰ, ਰੋਪੜ ਦਾ ਉਹ ਪੁੱਲ। ਆਹ ਵੇਖੋ, ਤੁਹਾਨੂੰ ਅੱਗੋਂ ਵਿਖਾਉਂਦੇ ਆ ਕਿਸ ਤਰੀਕੇ ਨਾਲ ਉਹ ਮਸ਼ੀਨਾਂ ਪੋਕਲੇਨਾਂ ਲੱਗੀਆਂ ਤੇ ਕਿਸ ਤਰੀਕੇ ਨਾਲ ਪੰਜਾਬ 'ਚ ਮਾਈਨਿੰਗ ਚੱਲਦੀ ਪਈ ਆ। ਇਹ ਆ ਤੁਹਾਡਾ ਮਾਈਨਿੰਗ ਮਾਫੀਆ ਨੂੰ ਰੋਕ ਪਾਉਣ ਦਾ ਦਰ। ਸਾਰਾ ਦਰਿਆ ਪੁੱਟਤਾ। ਇੱਥੋਂ ਆ ਰਿਹਾ ਸਾਰਾ ਇਲੈਕਸ਼ਨਾਂ ਦਾ ਪੈਸਾ। ਆਹ ਵੇਖੋ ਥੱਲੇ ਜਾ ਜਾ ਕੇ, ਆਹ ਵੇਖੋ ਇੱਥੇ। ਆਹ ਤੁਹਾਨੂੰ ਹੁਣੇ ਬੰਦਿਆਂ ਨੂੰ ਦਿਖਾਉਂਦੇ ਆ ਇੱਥੇ। ਆਹ ਰਾਤ ਨੂੰ ਅਸੀਂ ਇੱਥੋਂ ਲੰਘਦੇ ਪਏ ਸੀ ਕੰਪੇਨਿੰਗ ਕਰਦੇ। ਆਹ ਦੇਖੋ ਕਿੰਨੀਆਂ ਗੱਡੀਆਂ ਲਾਈਨ ਪਰ ਲਾਈਨ ਆਹ ਲੱਗੀਆਂ।
ਲਾਈਟ ਮਾਰੀ ਇੱਥੇ ਬੈਟਰੀ।
ਮਾਰੋ ਜਰਾ ਇੱਧਰੋਂ। ਆਓ ਜਰਾ। ਉਹ ਇੱਕ ਪੁਲਿਸ ਨੂੰ ਫੋਨ ਕਰ ਜਰਾ, ਇਲੈਕਸ਼ਨ ਕਮਿਸ਼ਨ ਤੇ ਵੀ ਕੰਪਲੇਂਟ ਕਰ ਅਮੀਸ਼। ਆਹ ਦੇਖੋ ਕਿਸ ਤਰੀਕੇ ਦੀ ਮਾਈਨਿੰਗ ਹੋ ਰਹੀ ਆ। ਆਹ ਰਸਤਾ ਵੇਖੋ ਥੱਲੋਂ ਦੀ ਕਿੱਧਰ ਨੂੰ ਜਾਂਦਾ। ਆਹ ਲਾਈਨ ਵਿਖਾਈਂ ਮਾੜਾ ਜਿਹਾ ਇੱਧਰ ਨੂੰ।
ਇੱਧਰ ਮਾਰੋ।
ਆ ਜਾਓ। ਆਹ ਦੇਖੋ ਪੰਜਾਬ ਸਰਕਾਰ, ਆਹ ਤੁਹਾਨੂੰ ਦਿਖਾਉਂਦੇ ਆ ਅੱਜ ਨੰਗਾ ਨਾਚ ਮਾਈਨਿੰਗ ਮਾਫੀਏ ਦਾ। ਆਹ ਦੇਖੋ, ਇੱਥੇ ਰਾਤ ਦੇ 2 ਵਜੇ ਆ, 2 ਵਜੇ ਚੋਰੀ ਚਕਾਰੀ, ਜਿੱਥੇ ਇੱਕ ਵੀ ਠੇਕਾ ਨਹੀਂ ਹੋਇਆ, ਜਿੱਥੇ ਕਿਤੇ। ਭਾਈ ਸਾਹਿਬ, ਭਾਈ ਸਾਹਿਬ, ਓ ਨਾ ਨਾ, ਤੰਗ ਨਾ ਕਰੋ। ਉਹ ਤੈਨੂੰ ਕੁਛ ਨਹੀਂ ਕਹਿੰਦੇ, ਸਾਨੂੰ
ਇਹਨਾਂ ਦਾ ਕੀ ਕਸੂਰ ਹੈ? ਤਾਂ EMPLOYEE ਹੈ। ਨਾ, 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 ਨਾ।
ਰਸਤਾ ਇਹੀ ਆ ਬਾਈ, ਇਹ ਮਸ਼ੀਨਾਂ ਛੱਡ ਕੇ
ਚਲੋ, ਚਲੋ, ਇੱਕ ਮਿੰਟ, ਆ ਜਾਓ, ਆ ਜਾਓ।
ਨਾਲ ਰੱਖਿਓ।
ਓ ਜਾ, ਓ ਜਾ, ਜਾ, ਓ ਛੱਡੋ। ਓਏ, ਆਹ ਦੇਖੋ, ਆਹ ਨਾ ਇੱਥੇ ਕੋਈ ਠੇਕਾ, ਨਾ ਇੱਥੇ ਕੋਈ ਕਿਸੇ, ਮਤਲਬ ਕਿਸੇ ਨੂੰ ਕੰਟਰੈਕਟ ਮਿਲਿਆ ਹੋਇਆ। ਆਹ ਪੰਜਾਬ ਸਰਕਾਰ ਨੂੰ ਜਿਹੜਾ ਪੈਸਾ ਜਾ ਰਿਹਾ।
ਤਾਜੀ।
ਜੀ, ਪਹਿਲੀ ਮਸ਼ੀਨ।
ਫਰੈਸ਼।
ਆ ਦੇਖੋ ਗਿੱਲੀ।
ਆਹ ਵੇਖੋ ਗਿੱਲੀਆਂ ਮਸ਼ੀਨਾਂ, ਆਹ ਦੇਖ ਲਓ, ਆਹ ਸਾਰਾ ਚਿੱਕੜ।
ਆ ਬਕਟ ਗਿੱਲੀ।
ਆਹ ਵੇਖੋ, ਆਹ ਦੇਖੋ ਪ੍ਰਾਈਮੇ ਵੱਡੇ ਵੱਡੇ ਆ ਗੱਡੀਆਂ ਸਾਨੂੰ ਵੇਖ ਕੇ ਬਾਹਰ ਨਿਕਲਦੀਆਂ ਪਈਆਂ। ਤੁਹਾਨੂੰ ਗੱਡੀਆਂ ਗਿਣਾਉਣਾ ਸ਼ੁਰੂ ਕਰਦੇ। ਵੱਡੀ ਮਸ਼ੀਨ। ਆਹ ਬੰਦੇ ਵੇਖੋ ਕਿੱਥੇ ਭੱਜੇ ਹੁਣ। ਆਹ ਵੇਖੋ, ਆਹ ਦੂਜੀ, ਆਹ ਅੱਗੇ ਵੇਖੋ ਫਿਰ ਵੱਡੀ ਮਸ਼ੀਨ ਆ, ਮਾਈਨਿੰਗ ਆ ਸਾਰੀ। ਮੈਨੂੰ ਅੱਜ ਰਾਤ ਨੂੰ ਇਹ ਜਿਹੜਾ ਪੁਲਿਸ ਦਾ ਕੰਮ ਸੀ, ਜਿਹੜਾ 200, ਜਿਹੜਾ ਪੁਲਿਸ ਦਾ ਕੰਮ ਸੀ, ਜਿਹੜਾ ਭਗਵੰਤ ਮਾਨ ਮਾਈਨਿੰਗ ਮਾਫੀਆ ਦੀ ਗੱਲ ਕਰਦਾ, ਆਓ ਤੁਹਾਨੂੰ ਵਿਖਾਈਏ। ਅੱਜ ਪੰਜਾਬ ਆ ਇਲੈਕਸ਼ਨ ਜਿਹੜੀ ਫੰਡਿੰਗ ਹੋ ਰਹੀ ਇਹਨਾਂ ਦੀ, ਇੱਥੋਂ ਹੋ ਰਹੀ ਫੰਡਿੰਗ। ਆ ਦਿਖਾਓ।
ਗਿੱਲਾ ਸਾਰਾ।
ਆ ਕਿੰਨਾ ਗਿੱਲੀਆਂ ਮਸ਼ੀਨਾਂ।
ਹੁਣੇ ਨਿਕਲੀ ਬਾਹਰ।
ਆ ਦੇਖੋ ਗਿੱਲੀਆਂ ਮਸ਼ੀਨਾਂ, ਆ ਨਾਲ ਦੇ ਨਾਲ ਆ ਦੇਖੋ, ਆ ਨਿਕਲਦੀਆਂ ਪਈਆਂ ਉੱਥੋਂ ਦਰਿਆ ਚੋਂ।
ਆ ਰਸਤਾ ਸਾਰਾ ਦੇਖੋ। ਵੱਡੀ ਮਸ਼ੀਨ ਹੈ, ਵੱਡੀ ਮਸ਼ੀਨ।
ਧਿਆਨ ਨਾਲ।
ਬੰਦੇ ਮਸ਼ੀਨਾਂ ਛੱਡ ਛੱਡ ਭੱਜ ਗਏ ਇੱਥੇ।
ਧਿਆਨ ਨਾਲ, ਧਿਆਨ ਨਾਲ।
ਆ ਦੇਖੋ, ਆ ਲਓ, ਆ ਤੀਜੀ ਮਸ਼ੀਨ
ਆ, ਤੀਜੀ ਮਸ਼ੀਨ ਆ ਗਈ ਜੀ।
ਆ ਦੇਖੋ।
ਚਾਰ ਮਸ਼ੀਨਾਂ ਨਿਕਲ ਗਈਆਂ।
ਆਹ ਜੀ ਵੀਡੀਓ ਤੁਹਾਨੂੰ ਇੱਥੇ ਹੁਣ ਲਾਈਟਾਂ ਬੰਦ ਹੋ ਗਈਆਂ, ਪਰ ਤੁਹਾਨੂੰ ਅੰਦਰ ਤੱਕ ਵਿਖਾਉਂਦੇ ਆ। ਆ ਤੀਜੀ ਮਸ਼ੀਨ ਆ, ਆ ਗਿਆ ਦਰਿਆ। ਫਿਰ ਇਹ ਆ ਭਗਵੰਤ ਮਾਨ ਇਲੈਕਸ਼ਨ ਕਮਿਸ਼ਨ। ਆਹ ਦੇਖ ਲਓ, ਪਾਣੀ ਆ ਗਿਆ ਇੱਥੇ। ਆ ਅਸੀਂ ਹੁਣ ਬਿਲਕੁਲ ਉੱਥੇ ਪਹੁੰਚ ਗਏ ਆ। ਰਾਤ ਨੂੰ ਚੋਰੀ ਚਕਾਰੀ ਆ। ਦੇਖੋ, ਗੱਡੀਆਂ ਆਈ ਖੜ ਗਈਆਂ, ਬੰਦੇ ਭੱਜ ਗਏ, ਸਾਨੂੰ ਨਹੀਂ ਪਤਾ ਬੰਦੇ ਕਿੱਥੇ ਆ। ਅਸੀਂ ਕਿਸੇ ਬੰਦੇ ਨੂੰ ਕੁਝ ਨਹੀਂ ਕਹਿਣਾ। ਆ ਮਾੜਾ ਚੱਲਦਾ ਪਾਣੀ।
ਪਾਣੀ ਚੱਲਦਾ।
ਆ ਚੱਲਦਾ ਪਾਣੀ।
ਚੱਲਦੇ ਪਾਣੀ 'ਚ ਮਾਈਨਿੰਗ ਹੋ ਰਹੀ ਹੈ।
ਦਿਖਾ ਦਿਓ।
ਆ ਮਸ਼ੀਨ ਚੱਲਦੇ ਪਾਣੀ 'ਚ ਦੇਖੋ ਟਿੱਪਰ।
ਆ ਮਸ਼ੀਨ ਆ, ਖੜੀਆਂ ਗੱਡੀਆਂ, ਲਾਈਟਾਂ ਉਧਰ ਮਾਰੋ ਮਾੜੀ ਜੀਆਂ ਸਾਰੇ।
ਵੱਜ ਕੇ 46 ਮਿੰਟ ਹੋ ਗਏ।
ਲਾਈਟਾਂ ਮਾਰੋ ਜਰਾ ਉਧਰ ਸਾਰੀਆਂ।
28 ਮਈ ਆ 2024।
ਆ ਵੀਡੀਓ ਬਣਾ ਰਹੇ ਹੋ ਨਾਲ ਇੱਕ ਦੀ। ਆ ਦੇਖੋ, ਆ ਭਗਵੰਤ ਮਾਨ ਜੀ।
ਦਰਿਆ 'ਚ ਖੜੇ।
ਆ ਅਸੀਂ ਦਰਿਆ 'ਚ ਖੜੇ, ਦਰਿਆ 'ਚ।
ਥੱਲੇ ਵਿਖਾ ਦਿਓ।
ਆ ਵੇਖ ਲਓ, ਬਿਲਕੁਲ ਵਗਦਾ ਦਰਿਆ ਵਾ, ਵਗਦਾ।
ਆ ਪੁਲ ਆ ਸਾਹਮਣੇ।
ਉਹ ਸਾਹਮਣੇ ਆਨੰਦਪੁਰ ਦਾ ਪੁਲ ਆ।
ਇਹਦੇ ਪਿੱਲਰ
ਇਹ ਉਹੀ ਪੁਲ ਆ ਜਿਹਦੇ ਪਿੱਲਰ ਹਿੱਲੇ ਆ। ਆ ਇੱਕ ਮਿੰਟ ਮਾੜੀ ਲਾਈਟਾਂ ਮਾਰ ਜਰਾ, ਲਾਈਟਾਂ ਮਾਰਿਓ ਸਾਰੀਆਂ, ਇੱਧਰ ਟਾਰਚਾਂ ਮਾਰਿਓ। ਆ ਤੁਹਾਨੂੰ ਦਿਖਾਉਂਦੇ ਆ ਲਾਈਨ ਦੀ ਲਾਈਨ, ਟਿੱਪਰਾਂ ਦੀ ਲਾਈਨ। ਆਓ ਤੁਹਾਨੂੰ ਵਿਖਾਈਏ ਟਿੱਪਰਾਂ ਦੀ ਲਾਈਨ। ਆ ਰਾਘਵ ਚੱਢਾ ਜਿਹੜਾ ਸਭ ਤੋਂ ਵੱਧ ਰੌਲਾ ਪਾਉਂਦਾ ਸੀ, ਆ ਅਸੀਂ ਇੱਥੇ ਟਰੱਕ ਕਿੰਨੇ ਵਾੜੇ, ਇੰਨੇ ਇੰਨਾ ਫੁੱਟ ਫੁੱਟ ਪਾਣੀ। ਆ ਦੇਖੋ।
2-2 ਫੁੱਟ ਹੋ ਗਿਆ ਜੀ।
ਇੱਥੇ ਮਸ਼ੀਨਾਂ ਕਿੰਨੇ ਵਾੜੀਆਂ। ਇਹ ਤਾਂ ਮੇਰੇ ਨਾਲ ਮੁੰਡੇ ਆਏ ਆ ਇੱਥੋਂ ਦੇ ਪਿੰਡਾਂ ਦੇ ਲੋਕਲ ਬੰਦੇ, ਜਿਹੜੇ ਰਾਤ ਨੂੰ ਵਿਚਾਰੇ ਪੁਲਿਸ ਕੰਪਲੇਂਟਾਂ ਕਰਦੇ ਆ, ਲੇਕਿਨ ਇੱਥੇ ਕਿਸੇ ਨੇ ਸਾਰ ਨਹੀਂ ਲਿੱਤੀ। ਭਗਵੰਤ ਮਾਨ ਤੋਂ ਪੁੱਛਣ ਵਾਲਾ ਹੋਵੇ, ਅਗਰ ਤੁਹਾਡੇ ਤੋਂ ਟਾਰਚ ਵੱਜਦੀ ਆ, ਮਾੜਾ ਜਿਹਾ ਅੱਗੇ ਜਾ ਕੇ ਟਾਰਚ ਮਾਰਿਓ। ਜਾਇਓ, ਇੱਕ ਮਿੰਟ ਅੱਗੇ ਜਾਇਓ। ਅਮੀਸ਼, ਆਪਣਾ ਪੁਲਿਸ ਦੇ ਫੋਨ ਮਾਰੀਂ। ਸੰਜੀਵ, ਪੁਲਿਸ ਵਾਲਾ 100 ਨੰਬਰ ਤੇ ਫੋਨ ਕਰਕੇ ਜੀ ਇਲੀਗਲ ਮਾਈਨਿੰਗ ਹੋ ਰਹੀ, ਅਸੀਂ ਮੌਕੇ ਤੇ ਖੜੇ ਆ। ਆਪ ਇਲੈਕਸ਼ਨ ਕਮਿਸ਼ਨ ਵੇਖ ਲਓ, ਆ ਸਾਰਾ ਜਿਹੜੀ ਇਲੈਕਸ਼ਨ ਦੀ ਫੰਡਿੰਗ ਹੋ ਰਹੀ ਆ, ਇੱਥੋਂ ਹੋ ਰਹੀ ਆ। ਆ ਵਗਦਾ ਦਰਿਆ ਵਾ, ਆ ਵਗਦਾ ਦਰਿਆ, ਆ ਥੱਲੇ ਵਿਖਾ ਮਾੜਾ ਜਿਹਾ, ਆ ਪਾਣੀ ਚੱਲ ਰਿਹਾ। ਔਰ ਆ ਵੇਖੋ, ਇੱਕ ਵੀ ਟਿੱਪਰ ਇੱਥੇ ਖੜੇ ਬੰਦਾ ਕੋਈ ਲੱਭ ਨਹੀਂ ਰਿਹਾ। ਆ ਵਗਦੇ ਦਰਿਆ ਦੇ ਵਿੱਚ ਹਾਲਾਤ ਵੇਖੋ ਇਸ ਟਾਈਮ। ਗੱਡੀਆਂ ਤੇ ਗੱਡੀਆਂ ਚੜ੍ਹੀਆਂ ਪਈਆਂ, ਟੁੱਟ ਗਈ। ਹੁਣ ਪੁੱਛਣ ਵਾਲਾ ਹੋਵੇ, ਕਿੱਥੇ ਗਿਆ ਮਾਈਨਿੰਗ ਮਾਫੀਆ ਤੇ ਆਰਟੀਆਈਆਂ ਪਾਉਣ ਵਾਲੇ ਲੋਕ? ਹੁਣ ਮਾਈਨਿੰਗ ਮਾਫੀਆ ਤੇ ਆਵਾਜ਼ ਨਹੀਂ ਨਿਕਲਦੀ। ਉਦੋਂ ਤਾਂ ਭਗਵੰਤ ਮਾਨ ਤੇ ਰਾਘਵ ਚੱਢਾ ਮਾਰਦਾ ਸੀ ਰੇਡਾਂ ਇੱਥੇ ਆ ਕੇ। ਅੱਜ ਦੱਸੋ, ਇੱਥੇ ਰੇਡ ਵੱਜਣ ਦਾ ਟਾਈਮ, ਜਦੋਂ ਤੁਹਾਡੇ ਕੋਲ ਸਰਕਾਰ ਆ, ਜਦੋਂ ਤੁਹਾਡੇ ਕੋਲ ਸਾਰੀ ਸਰਕਾਰ ਆ। ਆ ਟਾਰਚਾਂ ਮਾਰਿਓ ਮਾੜਾ ਜਿਹਾ, ਦਿਖਾਇਓ ਟਿੱਪਰ ਕਿੱਥੇ ਤੱਕ ਆ। ਉਹ ਦੇਖ ਲਓ, ਉਹ ਐਂਡ ਤੱਕ ਟਿੱਪਰ। ਆ ਲਓ, ਮਸ਼ੀਨਾਂ ਵੀ ਖੜੀਆਂ ਅੱਗੇ।
ਆ ਲਓ। ਆਹ ਦੇਖ ਲਓ, ਕੱਟੜ ਇਮਾਨਦਾਰ ਲੋਕ। ਆ ਵਗਦਾ ਦਰਿਆ, ਉਹ ਸਾਹਮਣੇ ਪੁਲ ਅਨੰਦਪੁਰ ਰੋਪੜ, ਤੇ ਆਹ ਸਾਰੀ ਇਹਨਾਂ ਦਾ ਮਾਈਨਿੰਗ ਮਾਫੀਆ ਆ, ਇਹਨਾਂ ਦਾ ਮਾਈਨਿੰਗ ਮਾਫੀਆ। ਇਹ ਤਾਂ ਸਮਝੋ ਇੱਥੇ ਆਮ ਬੰਦਾ ਵੈਸੇ ਨਹੀਂ ਪਹੁੰਚ ਸਕਦਾ। ਇੱਥੇ ਕੋਈ ਆਮ ਬੰਦਾ ਵੈਸੇ ਨਹੀਂ, ਕਿਉਂਕਿ ਏਡੀ ਗੁੰਡਾਗਰਦੀ, ਬਦਮਾਸ਼ੀ, ਪਤਾ ਨਹੀਂ ਸਾਡੀ ਗੱਡੀਆਂ ਦਾ ਪਿੱਛੇ ਕੀ ਕੀਤਾ ਹੋਣਾ। ਅਸੀਂ ਸਾਰੇ ਉੱਥੋਂ ਪੈਦਲ, ਸਾਡੇ ਅੱਗੇ ਗੱਡੀਆਂ ਲਾ ਦਿੱਤੀਆਂ ਗਈਆਂ। ਸਾਰੀ ਆ ਕ੍ਰੈਸ਼ਰ ਜ਼ੋਨ ਆ। ਮੈਨੂੰ ਪੁੱਛੋ ਇੱਥੋਂ ਦਾ ਠੇਕਾ ਕਿੱਥੋਂ ਹੋਇਆ ਅੱਜ ਤੱਕ? ਇੱਥੋਂ ਦਾ ਕਦੇ ਕੌਣੀ ਰਾਇਲਟੀ ਸਰਕਾਰ ਨੂੰ ਜਾ ਰਹੀ ਹੈ ਇੱਥੋਂ ਦੀ? ਇੱਕ ਵੀ ਰੁਪਈਆ ਜਾ ਰਿਹਾ ਇੱਥੋਂ ਸਰਕਾਰ ਨੂੰ? ਫਿਰ ਆਹ ਪੈਸਾ ਜਿਹੜਾ ਇੱਥੇ ਇਕੱਠਾ ਹੋ ਰਿਹਾ, ਰੋਜ਼ ਟਿੱਪਰ ਦੇ ਟਿੱਪਰ ਭਰੇ ਜਾ ਰਹੇ ਆ। ਹਾਲੇ ਤਾਂ ਅਸੀਂ ਇੱਥੇ 50 ਟਿੱਪਰਾਂ ਦੀ ਲਾਈਨ ਲੱਗੀ ਹੋਈ ਆ, ਜਿਹੜੇ ਸਾਨੂੰ ਦੇਖ ਕੇ ਭੱਜ ਗਏ ਇੱਥੋਂ ਮੂੰਹ ਲੁਕੋ ਲੁਕੋ। ਅਸੀਂ ਉਹ ਗਰੀਬਾਂ ਨੂੰ ਨਹੀਂ ਫੜਨਾ ਚਾਹੁੰਦੇ, ਨਾ ਅਸੀਂ ਟਿੱਪਰਾਂ ਵਾਲਿਆਂ ਨੂੰ ਫੜਨਾ ਚਾਹੁੰਦੇ, ਨਾ ਅਸੀਂ ਮਸ਼ੀਨਾਂ ਵਾਲਿਆਂ ਨੂੰ ਫੜਨਾ ਚਾਹੁੰਦੇ। ਅਸੀਂ ਤਾਂ ਭਗਵੰਤ ਮਾਨ ਨੂੰ ਪੁੱਛਦੇ ਆ, ਇੱਥੋਂ ਦੇ ਐਮਐਲਏ ਰਾਘਵ ਚੱਡਾ ਜਿਹੜਾ ਇਹਨਾਂ ਦਾ ਉਹ ਆ ਜਿਹੜਾ ਉੱਥੇ ਰੇਡਾਂ ਮਾਰਦਾ ਸੀ, ਇੱਥੇ ਜਿਹੜਾ ਆਪਣਾ ਦਿਨੇਸ਼ ਚੱਡਾ ਐਮਐਲਏ ਆ, ਇੱਥੇ ਜਿਹੜਾ ਹਰਜੋਤ ਬੈਂਸ ਐਮਐਲਏ ਆ, ਜਿਹੜੇ ਵੱਡੇ ਇਨਸਾਫ ਦੇ ਪੁਜਾਰੀ, ਵੱਡੇ ਜਿਹੜੇ ਇਮਾਨਦਾਰ, ਕੱਟੜ ਇਮਾਨਦਾਰ ਆ ਇਹ ਲੋਕ। ਆ ਮਾਈਨਿੰਗ ਮਾਫੀਆ ਬਿਨਾਂ ਪੁਲਿਸ ਪਨਾਹਤ ਤੋਂ, ਬਿਨਾਂ ਪੋਲੀਟੀਕਲ ਪੈਟਰਨੇਜ ਤੋਂ, ਤੁਸੀਂ ਮੈਨੂੰ ਦੱਸੋ ਇਹ ਚੱਲ ਸਕਦਾ? ਆਮ ਲੋਕਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਆ, ਇਹ ਆ ਇਹਨਾਂ ਦਾ ਮਾਈਨਿੰਗ ਮਾਫੀਆ ਤੇ ਰੋਕ। ਇਲੈਕਸ਼ਨ ਚੱਲਦੀ ਹੋਵੇ, ਇਲੈਕਸ਼ਨ ਕਮਿਸ਼ਨ ਹੋਵੇ, ਹਾਲੇ ਸਰਕਾਰ ਨਹੀਂ ਚੱਲ ਰਹੀ ਤਾਂ ਇਹਨਾਂ ਦਾ ਇਹ ਹਾਲ ਆ। ਜਦੋਂ ਸਰਕਾਰ ਆਊਗੀ ਤਾਂ ਤੁਸੀਂ ਵੇਖੋ ਕੀ ਹਾਲ ਹੋਊਗਾ। ਸੋ ਮੇਰੀ ਬੇਨਤੀ ਆ ਆਮ ਲੋਕਾਂ ਨੂੰ, ਆਓ ਤੁਹਾਨੂੰ ਹੋਰ ਵਿਖਾਉਂਦੇ ਆ, ਹਾਲੇ ਚੱਲਣ ਦੋ ਇਹ ਸਾਰਾ ਕੁਝ।
ਅੱਗੇ ਵੀ ਖੜੀਆਂ ਲੈ ਪੋਕਲੇਨ।
ਆ ਲੋ, ਆ ਪੋਕਲੇਨਾਂ ਦੇਖਣੀ ਆ ਅੱਗੇ ਕਿਸੇ ਨੇ? ਜਾਂ ਇਹ ਵੀਡੀਓ ਬਣਾ ਕੇ ਲਿਆ ਪੋਕਲੇਨ ਦੀ ਇੱਕ ਜਣਾ। ਆਓ ਆਪਾਂ ਪਿੱਛੇ ਤੱਕ ਗਿਣਨਾ ਸ਼ੁਰੂ ਕਰਦੇ ਆ। ਆਓ ਮਾੜਾ ਜਿਹਾ।
ਸੱਤ ਗੱਡੀਆਂ ਪਿੱਛੇ ਖੜੀਆਂ ਜੀ, ਅੱਗੇ ਚਲੋ।
ਆ ਇਧਰੋਂ ਆ ਲੰਬੀ ਲਾਈਨ ਜਾਂਦੀ ਪਿੱਛੇ ਤੱਕ। ਆ ਸਾਹਮਣੇ ਦਰਿਆ ਵਾ, ਇੱਥੇ ਮਸ਼ੀਨਾਂ ਪੈਂਦੀਆਂ। ਅੱਗੇ ਤੁਹਾਨੂੰ ਵਿਖਾਉਂਦੇ ਆ।
ਉਹ ਸਾਹਮਣੇ ਪੁਲ ਆ।
ਆਓ।
ਪਹਿਲਾਂ ਹੀ ਇੱਕ ਪੁਲ ਟੁੱਟ ਗਿਆ, ਦੂਜਾ ਬੰਦ ਆ।
ਉਹ ਪ੍ਰੈਸ ਤੇ ਲਈ ਜਾਣਾ।
ਧਿਆਨ।
ਔਰ ਇਹ ਉਹਨਾਂ ਸਾਰੇ ਬੰਦਿਆਂ ਨੂੰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿੰਨੇ ਆਮ ਬੰਦੇ ਆ ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ, ਉਹਨਾਂ ਨੂੰ ਡਰਾਇਆ ਜਾਂਦਾ ਵੀ ਜੇ ਤਾਂ ਤੁਸੀਂ ਸਰਕਾਰ ਨਾਲ ਚੱਲੋਗੇ ਠੀਕ ਆ, ਨਹੀਂ ਤਾਂ ਪਰਚੇ ਦੇ ਦਾਂਗੇ। ਜਿਹੜਾ ਇਹਨਾਂ ਦੀ ਗੱਲ ਮੰਨ ਲੈਂਦਾ ਉਹਦੇ ਨਾਲ ਤਾਂ ਇਹ ਆਹ ਵਗਦਾ ਦਰਿਆ ਵਾ ਜਿੱਥੇ ਆ ਮਸ਼ੀਨਾਂ ਰੁਕੀਆਂ। ਮੈਨੂੰ ਦੱਸੋ ਇੱਥੇ ਮਸ਼ੀਨਾਂ ਦਾ ਕੀ ਕੰਮ ਆ? ਪਾਣੀ ਇੰਨਾ ਧੱਕਦਾ ਵਾ ਅੰਦਰ ਨੂੰ ਵੀ, ਇੱਥੇ ਪ੍ਰੈਸ਼ਰ ਇੰਨਾ ਅੰਦਰ ਆ, ਪੱਥਰ ਸਾਰਾ ਆ, ਸਾਰਾ ਮਾਈਨਿੰਗ ਦੇ ਵਿੱਚ ਆ ਸਾਰੀ। ਇੱਥੋਂ ਅੱਗੇ ਆਓ, ਤੁਹਾਨੂੰ ਅੱਗੇ ਵਿਖਾਈਏ ਹੋਰ। ਰਾਤ ਦੇ 2 ਵਜੇ ਆ, ਚੋਰਾਂ ਵਾਂਗੂ, ਡਾਕੂਆਂ ਵਾਂਗੂ ਇਹ ਲੋਕ, ਪੰਜਾਬ ਸਰਕਾਰ, ਭਗਵੰਤ ਮਾਨ ਇਹ ਕੰਮ ਕਰਵਾਉਂਦਾ ਇੱਥੇ। ਹੁਣ ਪੁੱਛ ਭਗਵੰਤ ਮਾਨਾ, ਕੱਟੜ ਇਮਾਨਦਾਰਾ, ਹੁਣ ਦੱਸ ਤੇਰੀ ਕੱਟੜ ਇਮਾਨਦਾਰੀ ਕਿੱਥੇ ਆ? ਤੈਨੂੰ ਸਰਕਾਰ, ਤੂੰ ਕਹਿੰਦਾ ਯਾਰ ਦੱਬਦਾ ਕਿੱਥੇ ਆ? ਆ ਲੈ ਯਾਰ ਦੱਬਿਆ ਪਿਆ ਤੇਰਾ ਮਾਈਨਿੰਗ ਮਾਫੀਏ ਨੇ। ਆ ਵਿਖਾਇਓ ਮਾੜਾ ਜਿਹਾ, ਵੱਡੀ ਮਸ਼ੀਨ ਦਿਖਾਇਓ, ਇੱਥੇ ਲਾਈਟ ਮਾਰਿਓ। ਆ ਵੱਡੀ ਮਸ਼ੀਨ ਵੇਖ ਲਓ, ਸਤਲੁਜ ਦਰਿਆ ਦੇ ਵਿੱਚ ਆ ਭਰ ਭਰ ਮਸ਼ੀਨਾਂ ਭਰਦੇ ਆ। ਆ ਲੋ, ਕੀਤਾ ਪੁਲਿਸ ਨੂੰ ਫੋਨ? ਅਨੰਦਪੁਰ ਸਾਹਿਬ, ਮੈਂ ਬਰਿੰਦਰ ਢਿੱਲੋਂ ਬੋਲ ਰਿਹਾ ਜੀ। ਆ ਪੁਲਿਸ ਹੈਲਪਲਾਈਨ ਤੋਂ ਬੋਲ ਰਹੇ ਹੋ ਜੀ? ਆ ਮੈਂ ਅਗੰਮਪੁਰ ਦੇ ਵਿੱਚ ਬਿਲਕੁਲ ਅਨੰਦਪੁਰ ਰੋਪੜ ਦਾ ਜਿਹੜਾ ਪੁਲ ਆ, ਅਨੰਦਪੁਰ ਸਾਹਿਬ ਤੋਂ ਤੇ ਜਿਹੜਾ ਉਧਰੋਂ ਝੱਜ ਚੌਂਕ ਤੋਂ ਆਂਦਾ ਵਾ, ਇੱਥੇ ਕੱਟ ਥਾਣਾ ਇਹਨੂੰ ਲੱਗੂਗਾ ਆਪਣਾ ਕਹਿੰਦੇ, ਇੱਕ ਤਾਂ ਲੱਗੂਗਾ ਇਹਨੂੰ ਆਪਣਾ ਕਹਿੰਦੇ, ਜੋ ਕਿ ਇੱਕ ਪਾਸਾ ਜਿਹੜਾ ਵਾ ਉਹ ਪਊਗਾ ਆਪਣਾ ਕੀ ਕਹਿੰਦੇ ਨੂਰਪੁਰ ਬੇਦੀ ਦਾ ਥਾਣਾ, ਦੂਜੇ ਪਾਸੇ ਪਊਗਾ ਅਨੰਦਪੁਰ ਦਾ ਥਾਣਾ। ਇਹ ਤਾਂ ਹੁਣ ਤੁਸੀਂ ਡਿਸਾਈਡ ਕਰੋ ਨਾ, ਅਸੀਂ ਤੁਹਾਨੂੰ ਲੋਕੇਸ਼ਨ ਭੇਜ ਸਕਦੇ ਆ। ਸਾਨੂੰ ਮਾਈਨਿੰਗ ਤਾਂ ਸਾਰੀ ਜਗ੍ਹਾ ਹੀ ਹੋ ਰਹੀ ਆ, ਉਧਰ ਨੂਰਪੁਰ ਬੇਦੀ ਵਾਲੇ ਥਾਣੇ 'ਚ ਵੀ ਹੋ ਰਹੀ ਆ, ਇੱਧਰ, ਕਿਉਂਕਿ ਇਹ ਦਰਿਆ ਦੇ ਵਿੱਚ ਮਸ਼ੀਨਾਂ ਵਾੜੀਆਂ ਹੋਈਆਂ। ਮਾਈਨਿੰਗ ਮੈਡਮ ਇੱਥੇ ਸੋਨੇ ਦੀ ਤਾਂ ਹੋਣ ਤੋਂ ਰਹੀ, ਪੱਥਰ ਦੀ, ਮਿੱਟੀ ਦੀ। ਮੈਡਮ, ਬਿਲਕੁਲ ਸਿੱਧੀ ਸਿੱਧੀ ਗੱਲ, ਤੁਸੀਂ ਆਪਣੀ ਡਿਊਟੀ ਕਰ ਲਓ। ਜੇ ਤੁਹਾਡੇ ਤੋਂ ਨਹੀਂ ਹੋ ਰਹੀ, ਮੈਨੂੰ ਦੱਸ ਦਿਓ, ਮੈਂ ਉਹਨਾਂ ਨੂੰ ਫੋਨ ਕਰ ਲੈਂਦਾ। ਮੈਂ ਤੁਹਾਨੂੰ ਸਿੱਧੀ ਸਿੱਧੀ ਗੱਲ ਹੀ ਦੱਸ ਰਿਹਾ। ਅੱਛਾ, ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ, ਸਿੱਧੀ ਸਿੱਧੀ ਗੱਲ ਸੁਣ ਲਓ, ਸਿੱਧੀ ਸਿੱਧੀ। ਮੈਡਮ, ਉਹ ਸੁਣੋ, ਸੁਣੋ, ਸੁਣੋ ਮੈਡਮ, ਅਸੀਂ ਵੀ ਆਮ ਪਿੰਡਾਂ ਵਾਲੇ ਹੀ ਆ, ਇੱਥੋਂ ਉੱਠ ਕੇ ਆਏ ਆ। ਮੇਰੇ ਨਾਲ ਘੱਟੋ। ਅੱਛਾ ਚਲੋ, ਹੁਣ ਤੁਸੀਂ ਕੰਪਲੇਂਟ ਮੈਡਮ ਰਜਿਸਟਰ ਕਰਨੀ ਕਿ ਨਹੀਂ ਕਰਨੀ, ਮੈਨੂੰ ਦੱਸ ਦਿਓ, ਨਹੀਂ ਤਾਂ ਮੇਰੇ ਨਾਲ ਤੁਸੀਂ ਬਹਿਸ ਕਿਉਂ ਰਹੇ ਹੋ? ਲੋ ਲੋ ਮੈਡਮ, ਤੁਸੀਂ ਵੀ ਮੇਰੇ ਨਾਲ ਬਹਿਸੋ ਨਾ। ਇਹ ਤੁਹਾਡਾ ਇਹ ਆਪਣਾ, ਤੁਸੀਂ ਆਪਣਾ ਨਾਮ ਦੱਸੋਗੇ?
ਅਗੰਮਪੁਰ ਪੁਲ ਦੇ ਥੱਲੇ ਮਾਈਨਿੰਗ ਹੋ ਰਹੀ ਹੈ।
ਚਲ ਅੱਛਾ ਚਲੋ, ਤੁਸੀਂ ਫਿਰ ਮੈਨੂੰ ਵੀ ਪਤਾ ਚੱਲ ਜੇ ਮੈਂ ਕਿਹਦੇ ਨਾਲ ਗੱਲ ਕਰ ਰਿਹਾ। ਮੈਨੂੰ ਪਤਾ ਦੱਸੋ। ਮਾਈਨਿੰਗ ਮੈਡਮ, ਪੱਥਰ, ਰੇਤਾ, ਪੋਕਲੇਨ ਮਸ਼ੀਨਾਂ, 50 ਟਿੱਪਰ, ਬੋਲਡਰ।
ਚਲੋ ਮੈਡਮ, ਬਿਲਕੁਲ ਬਹੁਤ ਚੰਗੀ ਗੱਲ ਆ, ਤੁਸੀਂ ਬੜੇ ਇੰਟੈਲੀਜੈਂਟ ਲੱਗ ਰਹੇ ਹੋ, ਤੁਸੀਂ ਚੰਗੀਆਂ ਗੱਲਾਂ ਪੁੱਛ ਰਹੇ ਹੋ। ਹੁਣ ਅਗਲੀ ਗੱਲ ਪੁੱਛੋ ਜੀ, ਕੋਈ ਹੋਰ ਮੇਰੇ ਤੋਂ ਪੁੱਛਣੀ ਹੈ।
ਅਗੰਮਪੁਰ।
ਆਨੰਦਪੁਰ ਸਾਹਿਬ ਦਾ ਥਾਣਾ, ਕਲਮਾ ਚੌਂਕੀ, ਦੋਵਾਂ ਦੇ ਵਿੱਚੋਂ ਤੁਸੀਂ ਆਪਣੇ ਆਪ ਦੋਵਾਂ ਪੁਲਿਸਾਂ ਨੂੰ ਇਨਫੋਰਮ ਕਰ ਦਿਓ, ਕਿਉਂਕਿ ਦੋਵਾਂ ਪਾਸੇ ਇੱਕ ਪਾਸਾ ਜਿਹੜਾ ਵਾ ਉਹ ਰੋਪੜ ਵਿੱਚ ਪੈਂਦਾ ਔਰ ਇੱਕ ਪਾਸਾ ਜਿਹੜਾ ਵਾ ਉਹ ਆਨੰਦਪੁਰ ਚ ਪੈਂਦਾ।
ਕਲਮਾ ਚੌਂਕੀ ਦਾ।
ਧੰਨਵਾਦ ਜੀ। ਲਿਆਓ, ਆਪਾਂ ਐਸਐਸਪੀ ਸਾਹਿਬ ਨੂੰ ਵੀ ਫੋਨ ਕਰਕੇ ਵੇਖ ਲੈਂਦੇ ਹਾਂ, ਅਗਰ ਉਹਨਾਂ ਨੂੰ ਫੋਨ ਜਾਂਦਾ ਤੇ ਉਹ ਚੱਕ ਲੈਣ ਇਸ ਟਾਈਮ। ਵੈਸੇ ਪੁਲਿਸ ਘੱਟ ਹੀ ਫੋਨ ਚੱਕੂਗੀ। ਲਓ ਜੀ, ਆਓ ਉਨੀ ਦੇਰ ਤੁਹਾਨੂੰ ਵਿਖਾਉਂਦੇ ਆ। ਐਸਐਚਓ, ਡਿਪਟੀ ਜਿੰਨੇ ਸਾਰੇ ਇੱਥੇ ਹੈਗੇ ਆ, ਇਹ ਪਤਾ ਕਰਨਾ ਪਊਗਾ ਇੱਥੇ ਇਨਵੋਲਵਡ ਹੈ ਕਿ ਨਹੀਂ ਹੈ, ਇਹ ਪੁਲਿਸ ਪਤਾ ਕਰੇ। ਅਸੀਂ ਐਸਐਸਪੀ ਸਾਹਿਬ ਨੂੰ ਫੋਨ ਕਰ ਰਹੇ ਹਾਂ, ਮੈਨੂੰ ਘੱਟ ਹੀ ਉਮੀਦ ਆ ਕਦੇ ਚੱਕਣਗੇ ਵੈਸੇ ਵੀ ਸਰਕਾਰ। ਭਾਜੀ, ਗੁੱਡ ਈਵਨਿੰਗ ਜੀ, ਮੈਂ ਤੁਹਾਨੂੰ ਬਹੁਤ ਲੇਟ ਡਿਸਟਰਬ ਕਰ ਰਿਹਾ, ਬਟ ਐਮਰਜੈਂਸੀ ਸਿਚੁਏਸ਼ਨ ਸੀਗੀ ਜੀ। ਮੈਂ ਬਰਿੰਦਰ ਢਿੱਲੋਂ ਬੋਲ ਰਿਹਾ ਸੀਗਾ ਜੀ। ਭਾਜੀ, ਮੈਂ ਨਾ ਅਗੰਮਪੁਰ 'ਚ ਖੜਾ ਵਾਂ, ਬਿਲਕੁਲ ਅਨੰਦਪੁਰ ਤੇ ਰੋਪੜ ਦੇ ਵਿੱਚ। ਘੱਟੋ ਘੱਟ ਭਾਜੀ 100 ਟਿੱਪਰ, 10 ਮਸ਼ੀਨਾਂ, ਸਾਰੇ ਛੱਡ ਕੇ ਇੱਥੋਂ ਭੱਜ ਗਏ ਆ। ਵਿੱਚ ਦਰਿਆ ਦੇ ਮਾਈਨਿੰਗ ਚੱਲ ਰਹੀ ਭਾਜੀ ਦੱਬ ਕੇ। ਆ ਪਿੰਡਾਂ ਵਾਲੇ ਮੇਰੇ ਨਾਲ ਘੱਟੋ ਘੱਟ 30-35 ਲੋਕ ਆ ਜਿਹੜੇ ਮੈਨੂੰ ਇੱਥੇ ਲੈ ਕੇ ਆਏ ਆ ਤੇ ਜਿਹੜੇ ਕਹਿੰਦੇ ਆ ਵੀ ਆਹ ਚੀਜ਼ ਆ। ਮੈਂ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਸੀ। ਅੱਗੇ ਜੋ ਤੁਹਾਨੂੰ as per law best possible action ਲੱਗਦਾ, ਮੈਂ ਵੀਡੀਓਜ਼ ਬਣਾ ਲਈਆਂ ਜੀ, ਮੈਂ ਸਾਰਾ ਕੁਝ ਬਣਾਇਆ ਹੋਇਆ। ਤੁਹਾਨੂੰ ਐਜ਼ ਪਰ ਲਾਅ ਭਾਜੀ ਜੋ ਤੁਹਾਡਾ ਬਣਦਾ ਵਾ, ਤੁਸੀਂ ਪਲੀਜ਼ ਉੱਤੇ ਬਣਦੀ ਕਾਰਵਾਈ ਕਰ ਦਿਓ ਜੀ। ਠੀਕ ਹੈ ਜੀ, ਮੈਂ ਉੱਥੋਂ ਤੁਹਾਨੂੰ ਕਹਿੰਦੇ ਹੋ ਮੈਂ ਲਾਈਵ ਲੋਕੇਸ਼ਨ ਤੇ ਵੀਡੀਓਜ਼ ਤੁਹਾਨੂੰ ਭਾਜੀ WhatsApp ਕਰ ਰਿਹਾ ਜੀ। Thank you ਭਾਜੀ, thank you ਜੀ। ਲੋ ਜੀ, ਅਸੀਂ ਐਜ਼ ਅ ਇਨਫੋਰਮਡ ਸਿਟੀਜ਼ਨ ਅਸੀਂ ਸਰਕਾਰ ਨੂੰ ਵੀ ਇਨਫੋਰਮ ਕਰਤਾ, ਅਸੀਂ ਆ ਵੀਡੀਓ ਵੀ ਉਹਨਾਂ ਨੂੰ ਭੇਜ ਦਿੰਦੇ ਆ, ਆ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਕਰਾਂਗੇ। ਔਰ ਆ ਤੁਹਾਡੇ ਸਾਹਮਣੇ ਇਹ ਹਾਲਾਤ ਆ ਪੰਜਾਬ ਸਰਕਾਰ ਦੇ। ਮਾੜਾ ਜਿਹਾ ਸਾਰੇ ਇੱਕ ਵਾਰ ਟਾਰਚਾਂ ਦੁਬਾਰਾ ਇੱਧਰ ਨੂੰ ਘੁਮਾਇਓ, ਤਾਂ ਕਿ ਹਨੇਰੇ ਦੇ ਵਿੱਚ ਵੈਸੇ ਹੀ ਬਹੁਤ ਘੱਟ ਵੇਖਦਾ। ਆ ਫਿਰ ਵੇਖੋ, ਮਸ਼ੀਨ ਖੜੀ ਆ, ਗਿੱਲੀ ਮਸ਼ੀਨ ਆ, ਵਿੱਚੋਂ ਦਰਿਆ ਦੇ ਨਿਕਲੀ ਆ।
ਪਾਣੀ ਚੋਂਦਾ ਥੱਲੇ ਦਿਖਾ ਦੇ।
ਪਾਣੀ ਚੋਂਦਾ ਵਿਖਾ ਦੇ। ਔਰ ਇਹ ਮਸ਼ੀਨਾਂ ਅਲਾਊਡ ਨਹੀਂ ਆ। ਸਾਡੀ ਵੀ ਇਹੋ ਹੀ ਬੇਨਤੀ ਆ ਵੀ ਇਹ ਕਿਸ ਤਹਿਤ ਮਾਈਨਿੰਗ ਹੋ ਰਹੀ ਆ, ਕੌਣ ਇਹ ਮਾਈਨਿੰਗ ਕਰ ਰਿਹਾ, ਕਿੰਨਾਂ ਨੂੰ ਇਹਦਾ ਪੈਸਾ ਜਾ ਰਿਹਾ, ਇਹ ਪੈਸਾ ਪੰਜਾਬ ਸਰਕਾਰ ਕਿੱਥੇ ਲਾ ਰਹੀ ਆ, ਇਹ ਪੰਜਾਬ ਦੇ ਕਿਹੜੇ ਮੰਤਰੀ ਇਹਦੇ ਵਿੱਚ ਇਨਵੋਲਵਡ ਆ, ਪੰਜਾਬ ਦੇ ਕਿਹੜੇ ਐਮਐਲਏ ਇਹਦੇ ਵਿੱਚ ਇਨਵੋਲਵਡ ਆ।
ਟੈਂਕਾਂ ਵਰਗੀਆਂ ਮਸ਼ੀਨਾਂ।
ਇਹ ਸਾਰਾ ਆ ਕੱਟੜ ਇਮਾਨਦਾਰਾਂ ਤੋਂ ਪੁੱਛਿਆ ਜਾਵੇ, ਜਿਹੜੇ ਕਹਿੰਦੇ ਸੀ ਸਾਨੂੰ 13 ਸੀਟਾਂ ਦੇ ਦਿਓ। ਇਸ ਕਰਕੇ ਦੇਣੀਆਂ ਇਹਨਾਂ ਨੂੰ 92 ਸੀਟਾਂ ਤੇ 13 ਸੀਟਾਂ, ਆਹ ਹਾਲਾਤ ਬਣਾਉਣ ਵਾਸਤੇ। ਆਓ ਤੁਹਾਨੂੰ ਹੋਰ ਵਿਖਾ ਦਿੰਦੇ ਇਹਨਾਂ ਦਾ ਹਾਲਾਤ। ਆ ਜਾਓ ਅੱਗੇ, ਹਾਲੇ ਤੁਹਾਨੂੰ ਹੋਰ ਵਿਖਾਉਂਦੇ। ਆਹ ਕੱਟੜ ਇਮਾਨਦਾਰ ਵੇਖ ਲਓ। ਭਗਵੰਤ ਮਾਨ ਜੀ, ਘੱਟੋ ਘੱਟ ਭਗਤ ਸਿੰਘ ਦੀਆਂ ਸਹੁੰਆਂ ਖਾਧੀਆਂ ਹੋਣ, ਭਗਤ ਸਿੰਘ ਦੀਆਂ ਫੋਟੋਆਂ ਲਾਉਂਦੇ ਫਿਰਦੇ ਹੋਣ, ਇਸ ਕਰਕੇ ਤਾਂ ਕਿ ਗਰੀਬਾਂ ਦਾ ਰੁਜ਼ਗਾਰ ਮਾਰ ਕੇ ਤੁਸੀਂ ਇਸ ਤਰੀਕੇ ਨਾਲ ਚੱਲੋ।
ਟੈਂਕਾਂ ਜਿੱਡੀਆਂ ਮਸ਼ੀਨਾਂ ਲੱਗੀਆਂ ਹੋਈਆਂ।
ਆ ਮਸ਼ੀਨਾਂ ਤੇ ਮਾੜਾ ਜਿਹਾ ਮਾਰਿਓ ਲਾਈਟ ਇੱਕ ਵਾਰ
ਇਹ ਕਿੱਡੀ ਵੱਡੀ
ਉੱਪਰ ਤੇ ਮਾਰ,
ਦੁਬਾਰਾ, ਹੁਣ ਦੂਰੋਂ ਦਿਖੂਗੀ।
ਮਸ਼ੀਨ ਆ, ਜਿਵੇਂ ਲੜਾਈ ਜਾਣੀ ਹੁੰਦੀ ਹੈ।
ਉੱਪਰ ਤੇ ਮਾਰ ਕਰਕੇ,
ਉਹ ਨੀਚੇ ਲਾਈਟਾਂ ਦਿਖਦੀ।
ਉਹ ਪੁਲ ਦੀਆਂ ਲਾਈਟਾਂ ਉਹਦਾ।
ਆ ਸਾਰੀਆਂ ਇੱਥੋਂ ਉੱਪਰੋਂ ਦਿਖਾਉਂਦੇ ਤੁਹਾਨੂੰ, ਆਓ ਦਿਖਾਉਂਦੇ ਆ ਸਾਰਾ।
ਉੱਪਰ ਤੇ ਮਾਰ।
ਇਧਰ ਨੂੰ ਅੱਗੇ ਵੀ ਗਈਆਂ ਮਸ਼ੀਨਾਂ, ਆ ਦੇਖ ਲਓ ਆ ਸਾਰੇ।
ਭੱਜ ਗਈਆਂ ਜੀ। ਆਹ ਚੱਪਲਾਂ ਪਈਆਂ ਦੇਖੋ ਡਰਾਈਵਰਾਂ ਦੀਆਂ, ਆਹ ਚੱਪਲਾਂ ਪਈਆਂ ਨੇ, ਬੋਤਲਾਂ ਸੁੱਟ ਗਏ।
ਬਾਹਰ ਤੇਰੇ ਬੋਤਲਾਂ, ਚੱਪਲਾਂ ਸਭ ਇੱਥੇ।
ਉਹ ਵੀ ਦਿਖਾਓ ਜਿਹੜੀ ਆਪਣੀ ਗੱਡੀਆਂ ਰੋਕੀਆਂ ਅੱਗੇ ਗੱਡੀ ਲਾ ਕੇ, ਉਹ ਗੱਡੀ ਵੀ
ਹਾਂ।
ਹਾਂ, ਆਓ ਤੁਹਾਨੂੰ ਉਹ ਵੀ ਵਿਖਾ ਦਿੰਨੇ।
ਦਿਖਾਓ, ਗੱਡੀ ਵੀ ਦਿਖਾਓ।
ਉਹ ਦੇਖੋ, ਉਹ ਬੰਦੇ ਭੱਜ ਰਹੇ ਹੁਣ ਫਿਰ ਦੁਬਾਰਾ। ਉਹ ਦੇਖੋ, ਉਹ ਬੰਦੇ ਸਾਨੂੰ ਦੇਖਣ ਆਏ ਆ।
ਉਹ ਭੱਜਿਆ ਹੋਇਆ ਮੋਟਰਸਾਈਕਲ ਆ ਗਏ ਲੈਣ ਉਹਨਾਂ
ਉਹ ਦੇਖੋ ਟਿੱਪਰ ਜਾ ਰਹੇ, ਉਹ ਦਿਖਾ ਮਾੜਾ ਜਿਹਾ ਟਿੱਪਰ ਉੱਥੇ ਜਾਂਦੇ, ਉਹ ਜਿਹੜੇ ਬਚ ਗਏ।
ਪੁਲ ਇਹ ਵੀ ਗਿਆ, ਇੱਕ ਤਾਂ ਪਹਿਲੀ ਬੰਦ ਆ।
ਇੱਕ ਪੁਲ ਪਹਿਲੋਂ ਬੰਦ ਹੋ ਗਿਆ, ਆ ਦੂਜਾ ਪੁਲ ਕੱਟੜ ਇਮਾਨਦਾਰਾਂ ਤੋਂ ਪੁੱਛ ਲਓ, ਇਹ ਦੂਜਾ ਪੁਲ ਬੰਦ ਹੋਣ ਵਾਲਾ ਆ। ਤੁਹਾਡੇ ਸਾਹਮਣੇ ਆ ਡਰਾਈਵਰ ਵਿਚਾਰੇ ਵੇਖ ਲਓ ਆ ਇਸ ਟਾਈਮ ਦੇ ਵਿੱਚ, ਆ ਵੇਖ ਲਓ ਨਜ਼ਾਰਾ ਮਾੜਾ ਜਿਹਾ। ਅਸੀਂ ਪੁੱਛ ਲੈਂਦੇ ਕਿਸੇ ਤੋਂ, ਭਾਈ ਸਾਹਿਬ
EMPLOYEE ਹੈ।
EMPLOYEES ਆ ਵੇਖੋ ਸਾਨੂੰ ਵੇਖ ਕੇ ਕਿਵੇਂ ਬਾਈ ਹੋਣੀ। ਬਾਈ ਅਸੀਂ ਕੁਛ ਨਹੀਂ ਕਹਿੰਦੇ, ਸਾਡੀ ਗੱਲ ਤਾਂ ਸੁਣ ਲਓ। ਉਹ ਨਹੀਂ, ਅੰਦਰ ਨਾ ਜਾਇਓ, ਟ੍ਰੈਸਪਾਸਿੰਗ ਹੋਊਗੀ, ਐਵੇਂ ਬਾਅਦ ਚ ਕਹਿਣਗੇ। ਉਹ ਵੇਖੋ ਕਿਵੇਂ ਭੱਜਦੇ ਸਾਰੇ, ਆਹ ਵੇਖ ਲਓ। ਇਹ ਨਾ ਸਾਡੇ ਨਾਲ ਪਿੰਡਾਂ ਦੇ ਲੋਕ ਇੱਥੇ ਆਏ ਜਿਹੜੇ ਵਿਚਾਰੇ ਦੱਸ ਸਕਦੇ ਤੁਹਾਨੂੰ ਵੱਧ ਤੋਂ ਵੱਧ ਵੀ ਕਿਵੇਂ ਕਿਸ ਹਾਲਾਤਾਂ ਦੇ ਨਾਲ ਇੱਥੇ ਮਾਈਨਿੰਗ ਹੋ ਰਹੀ ਆ। ਪਰ ਇਹ ਜਿਹੜੇ ਰੇਡਾਂ ਪਾਉਂਦੇ ਸੀਗੇ ਭਗਵੰਤ ਮਾਨ ਹੋਣੀ, ਜਿਹੜੇ ਕਹਿੰਦੇ ਸੀ ਵੀ ਕੱਟੜ ਇਮਾਨਦਾਰ ਆ, ਅੱਜ ਦੱਸੋ ਕਿੱਥੇ ਗਈ ਕੱਟੜ ਇਮਾਨਦਾਰੀ? ਵਿਖਾਇਓ ਮਾੜਾ ਜਿਹਾ, ਇੱਥੋਂ ਲਾਈਨ ਵਿਖੂਗੀ ਦੁਬਾਰਾ।
ਉਹ ਦੇਖੋ ਟਿੱਪਰ ਸਾਰੀ।
ਆ ਲਓ ਜੀ, ਆ ਲਓ,
ਉਹ ਲੈ ਟਾਰਚ ਮਾਰੋ, ਟਾਰਚ ਕਿਹਦੇ ਕੋਲ ਆ?
ਟਾਰਚਾਂ ਮਾਰਿਓ ਮਾੜੀ ਜੀਆਂ,
ਸਾਰੇ ਚਮਕਿਆ ਕਰਦੇ।
ਸਾਰੇ ਚਮਕ। ਆਹ ਦੇਖ ਲਓ, ਲਾਈਨ ਦੀ ਲਾਈਨ ਉਹ ਪਿੱਛੇ ਤੱਕ ਆ।
ਮਸ਼ੀਨਾਂ, ਗੱਡੀਆਂ।
ਇਹ ਤਾਂ ਪੁੱਛ ਲਓ, ਇਹ ਪਾਰਕਿੰਗ ਦੀ ਜਗ੍ਹਾ ਵਾ? ਆ ਮਸ਼ੀਨਾਂ ਖੜੀਆਂ, ਪਾਰਕਿੰਗ ਦੀ ਜਗ੍ਹਾ ਕੋਈ ਇੱਥੇ ਕਿਸੇ ਦਾ ਪਾਰਕਿੰਗ ਤਾਂ ਨਹੀਂ ਕੱਲ ਨੂੰ ਬਣਾ ਦੇਣਗੇ। ਆਓ
ਨਾਲੇ ਆਰਟੀ ਪਾਉਣ ਦੀ ਲੋੜ ਨਹੀਂ, ਸਿੱਧੀਆਂ ਦਿਖਾਈ ਜਾਂਦੀਆਂ।
ਹੁਣ ਪੁੱਛ ਲਓ, ਜਿਹੜਾ ਇੱਥੋਂ ਦਾ ਲੋਕਲ ਐਮਐਲਏ ਦਿਨੇਸ਼ ਚੱਡਾ ਸੀ, ਹੁਣ ਦੱਸ ਭਾਈ, ਤੂੰ ਤਾਂ ਸਭ ਤੋਂ ਵੱਧ ਆਰਟੀਆਈ ਪਾਉਂਦਾ ਸੀ ਇਲੀਗਲ ਮਾਈਨਿੰਗ ਤੇ, 2 ਸਾਲ ਹੋ ਗਏ ਤੇਰੇ ਸਾਹਮਣੇ ਇਲੀਗਲ ਮਾਈਨਿੰਗ ਚੱਲ ਰਹੀ ਆ। ਹਰਜੋਤ ਬੈਂਸ, ਤੂੰ ਤਾਂ ਮੰਤਰੀ ਸੀ। ਆ ਤੁਹਾਡੇ ਦੋਵਾਂ ਦਾ ਇਲਾਕਾ, ਤੁਸੀਂ ਆਪਣੇ ਆਪ ਨੂੰ ਜਿਹੜਾ ਇਲਾਕੇ ਐਮਐਲਏ ਕਹਿੰਦੇ ਹੋ, ਇਹ ਆ ਤੁਹਾਡਾ ਦੋਵਾਂ ਦਾ ਇਲਾਕਾ। ਇਹ ਆ ਇੱਥੋਂ ਦੇ ਮੌਜੂਦਾ ਸਰਕਾਰਾਂ ਦੇ ਹਾਲਾਤ।
ਇੱਧਰ ਇੱਧਰ ਬਾਈ, ਇੱਧਰ ਇੱਧਰ।
ਇੱਥੇ ਆਮ ਬੰਦਾ ਪਹੁੰਚ ਨਹੀਂ ਸਕਦਾ।
ਲੋਕਲੇ ਲੁੱਟੀ ਜਾਂਦੇ ਆ।
ਇੱਥੇ ਨਾਰਮਲ ਬੰਦੇ ਆ। ਹੁਣ ਸਾਰੇ ਪਹਿਲੋਂ ਇੱਥੇ ਆ ਸਾਰੇ ਹੁਣੇ ਮਸ਼ੀਨਾਂ ਚੱਲ ਰਹੀਆਂ ਸੀ, ਹੁਣੇ ਆ ਸਾਰੀਆਂ ਬੰਦ ਹੋਈਆਂ। ਆਓ ਤੁਹਾਨੂੰ ਅੱਗੇ ਹੋਰ ਵਿਖਾਉਂਦੇ ਆ। ਔਰ ਇਹ ਰਾਤ ਨੂੰ ਹੀ ਕਰਦੇ ਆ ਇਹ ਧੰਦਾ। ਇਹ ਲੋਕਲ ਜਿਹੜੇ ਕਹਿੰਦੇ ਸੀ ਲੋਕਲਵਾਦ ਦਾ ਨਾਰਾ, ਲੋਕਲਵਾਦ ਲੋਕਲਾਂ ਨੂੰ ਲੁੱਟਣ ਲੱਗ ਪਿਆ।
ਇੱਥੋਂ ਦਿਖਾਇਓ ਜਰਾ ਟਿੱਪਰ ਦੁਬਾਰਾ।
ਮਾਰੋ ਲੈਫਟ। ਦਰਿਆ ਦੇ
ਆ ਲੋ, ਆ ਬਿਲਕੁਲ ਦਰਿਆ।
ਲਾਈਟਾਂ ਮਾਰੋ ਜੀ।
ਲਾਈਟਾਂ ਮਾਰਿਓ ਸਾਰੇ।
ਦੇਖੋ ਗੱਡੀਆਂ ਚਮਕ ਰਹੀਆਂ।
ਉਹ ਚਮਕ ਰਹੀਆਂ।
ਆਹ ਦੇਖੋ।
ਵੈਸੇ ਵੀ ਕਿਲੋਮੀਟਰ ਆ ਨੇੜੇ ਹੀ ਹੈ ਜੀ, ਕਿਲੋਮੀਟਰ ਵੀ ਨਹੀਂ ਹੈਗਾ ਪੁਲ ਤਾਂ।
ਆਹ ਦੇਖੋ, ਪੁਲ ਤੱਕ ਹੀ ਲਾਈਨ ਆ ਜੀ, ਪੁਲ ਤੱਕ ਹੀ ਲਾਈਨ ਲੱਗ ਗਈ। ਪੁਲ ਦੇ ਥੱਲੇ ਵੀ ਦੇਖੋ, ਗੱਡੀਆਂ ਨਿਕਲਦੀਆਂ।
ਪੁਲ ਦੇ ਥੱਲੇ। ਉਹ ਪਰਲੀ ਸਾਈਡ ਦੇਖੋ, ਗੱਡੀਆਂ ਨਿਕਲਦੀਆਂ ਪਈਆਂ ਉਧਰ ਨੂੰ।
ਆ ਜਾਓ, ਆ ਜਾਓ।
ਪੁਲ ਦੇ ਥੱਲੇ।
ਪਤਾ ਨਹੀਂ ਸਾਡੀਆਂ ਗੱਡੀਆਂ ਉੱਥੇ ਕੀ ਹਾਲਾਤ ਬਣਾਏ ਹੋਣੇ।
ਪਿੱਲਰ ਖਿਸਕ ਗਏ ਆ ਇਹਨਾਂ ਦੇ।
ਹੁਣ ਪੁੱਛੋ ਇਹਨਾਂ ਤੋਂ ਵੀ ਜਿਹੜੇ ਰਾਘਵ ਚੱਡਾ ਕੱਲ ਰੋਪੜ ਆ ਰਿਹਾ, ਇਹਨੂੰ ਪੁੱਛ ਲੈ, ਹੁਣ ਆਏਗਾ ਇੱਥੇ ਰੇਡਾਂ ਮਾਰਨ? ਉਦੋਂ ਤਾਂ ਤੂੰ ਜਦ ਸਰਕਾਰ 'ਚ ਨਹੀਂ ਸੀ, ਉਦੋਂ ਤਾਂ ਤੈਨੂੰ ਰੇਡ ਮਾਰਨੀ ਆਂਦੀ ਸੀ। ਹੁਣ ਪੁੱਛ ਲਓ ਦਿਨੇਸ਼ ਚੱਡੇ ਤੋਂ, ਜਿਹੜਾ ਇੱਥੋਂ ਦਾ ਐਮਐਲਏ ਆ। ਦੱਸ ਭਾਈ, ਹੁਣ ਚੱਕ ਨੂਰਪੁਰ ਬੇਦੀ ਚੱਲ ਕੇ ਸਹੁੰ ਵੀ ਤੇਰਾ ਕਿੰਨਾ ਹਿੱਸਾ ਇਹਨਾਂ ਸਾਰਿਆਂ ਦੇ ਵਿੱਚ। ਕੀ ਗੱਲ, ਇਹ ਆ ਕੱਟੜ ਇਮਾਨਦਾਰ? ਇਹ ਆ ਇਹਨਾਂ ਦੀ ਸਰਕਾਰ ਜਿਹੜੀ ਕਹਿੰਦੀ ਸੀ ਵੀ ਮਾਈਨਿੰਗ ਨੂੰ ਖਤਮ ਕਰ ਦਾਂਗੇ, ਰੈਵਨਿਊ ਸਰਪਲਸ ਕਰ ਦਾਂਗੇ, ਇੱਥੋਂ ਆਊ 20,000 ਕਰੋੜ? ਜਿਹੜੀ ਕੇਜਰੀਵਾਲ ਦੀ ਫੰਡਿੰਗ ਹੋ ਰਹੀ ਆ, ਜਿਹੜੀ ਆ ਆਮ ਆਦਮੀ ਦੀ ਪਾਰਟੀ ਦੇ ਜਿਹੜੇ ਫਲੈਕਸ ਲੱਗਦੇ ਆ, ਆ ਜਿਹੜੇ ਆਮ ਆਦਮੀ ਪਾਰਟੀ ਅੱਜ ਇਲੈਕਸ਼ਨਾਂ 'ਚ ਖਰਚਾ ਕਰ ਰਹੀ ਆ, ਇੱਥੋਂ ਪੁੱਟ-ਪੁੱਟ ਕੇ ਸਾਡੇ ਇੱਥੋਂ ਇਲਾਕਿਆਂ 'ਚੋਂ ਰੇਤਾ, ਪੱਥਰ, ਬੋਲਡਰ, ਆ ਸਾਰੇ ਤਰੀਕੇ ਦੇ ਨਾਲ ਇਹਨਾਂ ਦੀ ਆ ਚੱਲਦੀ ਪਈ ਆ। ਔਰ ਮੈਂ ਬੜੀ ਦੇਰ ਤੋਂ ਇਸ ਗੱਲ ਦੇ ਉੱਤੇ ਮੈਂ ਚਾਹੁੰਦਾ ਸੀਗਾ ਵੀ ਹਾਂ, ਉਦੋਂ ਗੱਲ ਕੀਤੀ ਜਾਵੇ ਜਦੋਂ ਤੁਹਾਡੇ ਸਾਹਮਣੇ ਆ ਸਾਰਾ ਕੁਝ ਹੋਵੇ। ਆ ਜੇ ਇਹਨਾਂ ਦੇ ਅਸਲੀ ਹਾਲਾਤ। ਇਹ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਤੇ ਸਾਡੇ ਤੇ ਗੱਲਾਂ ਕਰਦੇ ਸੀ। ਲਿਆਓ, ਅਸੀਂ ਤਾਂ ਖੁੱਲ੍ਹ ਕੇ ਸ਼ਰੇਆਮ ਕਹਿੰਦੇ ਆ ਵੀ ਲਿਆਓ, ਕੱਢੋ ਇਹਦੇ ਵਿੱਚ ਸਾਰੀ ਕਾਰਵਾਈ ਤੇ ਪਤਾ ਕਰੋ, ਦੱਸੋ ਕਿਹੜਾ ਕਿਹੜਾ ਬੰਦਾ ਇੱਥੇ ਆਪਣਾ ਕੀ ਕਹਿੰਦੇ ਇਨਵੋਲਵਡ ਆ, ਕਿੰਨਾਂ ਨੂੰ ਕਿੰਨੇ ਹਿੱਸੇ ਜਾਂਦੇ ਆ। ਇੰਨੀਆਂ ਮਸ਼ੀਨਾਂ, ਇੰਨੇ ਸਾਰਾ ਕੁਝ। ਪੁਲਿਸ ਨੂੰ ਕਰੋ ਫੋਨ।
ਕਰਿਆ ਜੀ।
ਆ ਲੋ, ਸਾਨੂੰ ਅਸੀਂ ਤੁਹਾਡੇ ਕੋਲ 1:52 ਤੇ ਆਏ ਸੀ, 1:52 ਦੇ ਉੱਤੇ ਆਏ ਸੀ ਤੇ ਆ 2:13 ਮਿੰਟ ਹੋ ਗਏ, ਇੱਥੇ ਪੁਲਿਸ ਨਾਮ ਦੀ ਕੋਈ ਚੀਜ਼ ਨਹੀਂ ਆ। ਇੱਥੇ ਨਾ ਪੁਲਿਸ ਆਈ ਆ ਤੇ ਨਾ ਕੋਈ ਬੰਦਾ ਆਇਆ।
2:02 ਮਿੰਟ ਤੇ ਕਾਲ ਕਰੀ ਸੀ, ਹਾਲੇ ਤੱਕ ਕੋਈ ਰਿਸਪੌਂਸ ਨਹੀਂ।
ਹਾਲੇ ਤੱਕ ਕੋਈ ਰਿਸਪੌਂਸ ਨਹੀਂ। ਅਸੀਂ ਇੱਥੇ ਖੜੇ ਆ, ਅਸੀਂ ਇੱਥੇ ਵੇਖਦੇ ਪਏ ਆ, ਕਿਉਂਕਿ ਹੁਣੇ ਉਹਨਾਂ ਨੇ ਟਿੱਪਰ ਤੇ ਮਸ਼ੀਨਾਂ ਕੱਢਣੀਆਂ ਸੀ, ਤਾਂ ਹੀ ਇੱਥੇ ਖੜੇ ਆ।
ਚੌਂਕੀ ਬਿਲਕੁਲ ਨੇੜੇ ਹੈ ਜੀ।
ਪੁਲ ਤੇ ਚੌਂਕੀ ਹੈ ਜੀ।
ਆ ਪੁਲ ਦੇ ਉੱਤੇ ਇੱਥੋਂ ਕਿਲੋਮੀਟਰ ਤੇ ਚੌਂਕੀ ਆ। ਆਓ ਦੁਬਾਰਾ ਦੇਖੀਏ, ਆ ਜਾਓ, ਆ ਜਾਓ।
ਬਈ ਮੁਜਰ ਚਾਰ ਪੰਜ ਜਾਣੇ ਆ ਜਾਓ, ਆਪਾਂ ਗੱਡੀਆਂ ਕੋਲ ਗੱਡੀਆਂ ਵੀ ਦੇਖ ਲਈਏ, ਉਹਦੇ ਕੋਈ ਨਹੀਂ।
ਅਸੀਂ ਕਿਹੜਾ ਇਸ ਚੀਜ਼ ਨੂੰ ਹਟਣ ਲੱਗੇ ਆ।
ਇੱਕ ਵਾਰ ਬੰਦ ਹੀ ਕਰ ਲਈ ਹਲੇ।
ਐਂ ਕਰ, ਇਹਨੂੰ ਪੋਸਟ ਕਰ, ਦੁਬਾਰਾ ਸ਼ੁਰੂ ਕਰ।
ਉਸ ਕਰਕੇ ਦੁਬਾਰਾ।